ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵਿੜੰਗ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤਹਿਸੀਲ ਦੋਸਤੋ ਬਰੀ ਵਾਲਾ ਪੈ ਜਾਂਦੀ ਹੈ ਇਸ ਪਿੰਡ ਨੂੰ। ਬਾਈ ਗੋਪੀ ਕੋਲੇ ਪਹੁੰਚੇ ਹਾਂ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ ਦੋਸਤੋ, ਇੱਕ ਐਚ ਐਫ ਖੀਰੀ ਵੱਛੀ ਆ ਤੇ ਇੱਕ ਦੋਸਤੋ ਤਾਜੀ ਸੂਈ ਐਚ ਐਫ ਕ੍ਰਾਸ ਵਹਿੜ ਆ ਦੋਸਤੋ, ਵੱਛੀ ਨੂੰ ਜਨਮ ਦਿੱਤਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਵਧੀਆ ਵਧੀਆ ਬਾਈ।
ਠੀਕ ਆ। ਤੇ ਇੱਕ ਵਾਰੀ ਨਾਂ ਦੱਸ ਦੀ ਬਈ ਆਪਣਾ।
ਨਾ ਜੀ ਗੋਪੀ।
ਠੀਕ ਆ। ਤੇ ਨੰਬਰ?
ਨੰਬਰ ਜੀ ਬਾਹਠ ਅੱਠ ਸੰਤਾਲੀ ਜੀ, ਚੁਰਾਸੀ ਤਿੰਨ ਸਤਾਰਾਂ ਜੀ।
ਠੀਕ ਠੀਕ ਆ। ਤੇ ਕਿੰਨੇ ਨਗ ਆ ਬਈ?
ਅੱਜ ਦੋ ਆ ਬਈ ਆਪਣੇ ਕੋਲੇ। ਇਹ ਤਾਜੀ ਗਾਂ ਅੱਜ ਮੜ ਸਾਹਿਬ ਚਾਰ ਸਾਢੇ ਚਾਰ ਸੂਈ ਆ ਸੁਬਾਹ, ਜੇਰ ਜੇਰ ਪ੍ਰੋਪਰ ਪੈ ਗਈ ਜੀ।
ਠੀਕ ਠੀਕ ਆ, ਸੁਬਾਹ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਵੀ ਕੱਢਿਆ ਬਈ ਇਹਦੇ ਥੱਲੋਂ?
ਹਾਂ, ਕੱਢਿਆ ਦੁੱਧ ਜੀ।
ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਸੂਈ ਛੇ ਸੱਤ ਕਿਲੋ ਲੀਟਰ ਕੱਢਿਆ ਜੀ, ਅਜੇ ਵੀ ਲੇਵਾ ਬਹੁਤ ਆਈ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੀ ਦੁੱਧ ਕਪੈਸਿਟੀ ਹੈ ਬਈ?
ਦੁੱਧ ਬਾਈ ਉਹਨਾਂ ਨੇ ਤਾਂ ਪੱਚੀ ਕਿਲੋ ਕਿਹਾ, ਚੌਵੀ ਪੱਚੀ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ ਤੇ ਵੀਹ ਕਿਲੋ ਤਲਾ ਕੇ ਦੇਵਾਂਗੇ ਆਪਾਂ ਦੋ ਤਿੰਨ ਦਿਨ ਆਪਣੇ ਕੋਲ ਖੜ ਗਈ ਤਾਂ।
ਠੀਕ ਆ ਠੀਕ ਆ। ਵੀ ਦੋ ਚਾਰ ਦਿਨ ਤਾਂ ਹੀ ਆਪਣੇ ਕੋਲ ਖੜਦੀ ਤਾਂ ਆਪਾਂ ਵੀਹ ਕਿਲੋ ਤਲਾ ਦਿਆਂਗੇ।
ਹਾਂਜੀ ਹਾਂਜੀ। ਉਹ ਤੁਸੀਂ ਤੁਸੀਂ ਇਹਦੇ ਲੇਵਾ ਵੇਖੋ ਅੱਗੋਂ ਪਿੱਛੋਂ ਜਾਂ ਫੁੱਲ ਜੋਰਾਂ ਤੇ ਨਾੜਾਂ ਵੇਖੋ ਜੀ।
ਲਓ ਵੀ ਵੇਖ ਸਕਦੇ ਆ। ਬਾਕੀ ਛੇ ਸੱਤ ਕਿਲੋ ਬਾਈਆਂ ਦਾ ਬੋਲਾ ਕੱਢਿਆ ਹੋਇਆ, ਕਿਉਂਕਿ ਸਵੇਰ ਦਾ ਚਾਰ ਸਾਢੇ ਚਾਰ ਵਜੇ ਬਾਈਆਂ ਦਾ ਸੂਈ ਆ।
ਥੱਲੇ ਬਾਈ
ਤੇ ਹਵਾਨਾ ਤੁਹਾਨੂੰ ਦੁਬਾਰੇ ਵਿਖਾਉਣੇ ਆ ਦੋਸਤੋ, ਦੇਖ ਸਕਦੇ ਆ ਸੋਹਣਾ।
ਮਾੜੀ ਮੋਟੀ ਭਾਲ ਵਾਧੀ ਦਾ ਦੱਸਦੇ ਜੀ, ਥਣ ਥਣ ਕੋਈ ਚੱਕਰ ਨਹੀਂ।
ਠੀਕ ਆ। ਲਓ ਵੀ ਬਾਈਆਂ ਦਾ ਮਾੜੀ ਮੋਟੀ ਭਾਲ ਹੋ ਸਕਦੀ ਹੈ। ਥਣ ਦੋਸਤੋ ਬਹੁਤ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਲੱਗਿਆ। ਸੋਹਣੇ ਕੱਦ ਕਾਠ ਵਾਲੀ ਹੈ, ਵੇਲ ਵੂਲ ਚੰਗੀ ਆ।
ਨਾੜਾਂ ਨਾੜਾਂ ਬਹੁਤ
ਵੇਖ ਸਕਦੇ ਆ ਹਵਾਨੇ ਉੱਤੇ ਨਾੜਾਂ ਬਹੁਤ ਸੋਹਣੀਆਂ ਠਾਈਆਂ ਹੋਈਆਂ ਤੇ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਗੈਗੂ ਚੰਗਾ। ਦੋਨੇ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ, ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ ਆ ਤੇ ਵੱਛੀ ਨੂੰ ਜਨਮ ਦਿੱਤਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਗੋਪੀ ਖੋਲ ਲਈ, ਤੋਰ ਕੇ ਵਿਖਾ ਦੀ। ਲਓ ਥੋੜਾ ਜਿਹਾ ਨਾ ਮੀਂਹ ਪੈ ਰਿਹਾ ਤੇ ਘੱਟ ਹੀ ਤੋਰਨ ਦੀ ਕੋਸ਼ਿਸ਼ ਕਰਾਂਗੇ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ।
ਥੋੜਾ ਜਿਹਾ ਕੱਲ ਦੀ ਝੜੀ ਲੱਗੀ ਕਰਕੇ ਪਸ਼ੂ ਕੋਖੀ ਘੱਟ ਚੱਕਦੇ ਨਾ ਜੀ।
ਸਹੀ ਗੱਲ। ਲਓ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਵੇਲ ਵੂਲ ਚੰਗੀ ਆ, ਵੇਖ ਸਕਦੇ ਆ।
ਲੰਮੀ ਮੰਡੀ ਬਹੁਤ ਹੈ ਜੀ, ਦੁੱਧ ਪਾ ਜੀ।
ਲੈ ਚੱਲ ਵੀ। ਬਾਕੀ ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ। ਹਵਾਨਾ ਕਰਮ ਵਾਲੀ ਨੇ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਕੀ ਰੇਟ ਕਰਨਾ। ਬਿਲਕੁਲ ਸਾਫ ਸੁਥਰੀ ਵਹਿੜ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਰੇਟ ਇਹਦਾ ਬਾਈ ਗੋਪੀ ਤੋਂ ਪੁੱਛ ਲੈਂਦੇ ਹਾਂ। ਬਾਈ ਗੋਪੀ, ਇਹਦਾ ਰੇਟ ਕੀ ਕਰਾਂਗੇ?
ਰੇਟ ਜਾਇਜ਼ ਹੀ ਹੈ ਜਮਾਂ ਜੀ, ਪਝੱਤਰ ਹਜ਼ਾਰ ਰੁਪਇਆ ਜੀ।
ਪਝੱਤਰ ਹਜ਼ਾਰ ਰੁਪਏ।
ਲੋਕ ਅੱਸੀ ਪਚਾਸੀ ਨੱਬੇ ਹੀ ਕਰੀ ਜਾਂਦੇ ਆ ਜੀ, ਪਰ ਆਪਾਂ ਜਾਇਜ਼ ਹੀ ਕਰਾਂ ਪਝੱਤਰ ਹਜ਼ਾਰ ਜੀ।
ਠੀਕ ਆ। ਲਓ ਵੀ ਪਝੱਤਰ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾ।
ਹੈ ਵੀ ਕੰਮ ਜੀ ਮੱਝ ਵਾਲਾ ਕੰਮ ਇਹ ਜਮਾਂ ਜੀ, ਚਵਾਈ ਬਹੁਤ ਚੰਗੀ ਆ, ਵੇਖ ਲਓ ਤੁਸੀਂ, ਦੁੱਧ ਵੀ ਚੰਗਾ ਇਹਨਾਂ ਹੁੰਦਾ ਜੀ, ਸੰਘਣਾ ਦੁੱਧ ਹੁੰਦਾ ਜੀ।
ਠੀਕ ਆ। ਲਓ ਵੀ ਬਾਈਆਂ ਦਾ ਦੁੱਧ ਨੂੰ ਵੀ ਚੰਗੀ ਆ, ਰੇਟ ਵੀ ਜਾਇਜ਼ ਹੀ ਆ। ਦੁੱਧ ਬਾਈਆਂ ਦਾ ਦੋ ਚਾਰ ਦਿਨਾਂ ਤਾਈਂ ਆਪਾਂ ਵੀਹ ਲੀਟਰ ਚਵਾ ਕੇ ਵੀ ਦੇ ਦਿਆਂਗੇ। ਜਿਹੜੇ ਵੀਰ ਨੇ ਚਵਾ ਕੇ ਜਾਣਾ ਦੋਸਤੋ, ਭਾਵੇਂ ਬਾਈਆਂ ਦਾ ਅੱਜ ਸਾਈ ਕਰ ਲੇ। ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਦੋਸਤੋ ਜੇ ਗੱਲ ਕਰੀਏ ਨਾ ਬਹੁਤ ਚੰਗੀ ਹੈ ਮਗਰ। ਤੇ ਬਾਈ ਗੋਪੀ, ਦੋ ਨੰਬਰ ਇਹਦੀ ਐਚ ਐਫ ਵੈੜ ਦੀ ਗੱਲ ਕਰ ਲਈਏ।
ਇਹ ਬਾਈ ਖੀਰੀ ਆ ਵੱਛੀ ਜੀ।
ਮੂੰਹੋਂ ਖੀਰੀ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨੀ ਕੁ ਉਮਰ ਹੋਊਗੀ ਬਈ ਲਗਭਗ?
ਉਹ ਵੇਖੋ ਇੱਕ ਬੱਚਾ ਹੀ ਆ ਇਹਦਾ, ਦੰਦ ਦੁੱਧ ਵਾਲੇ ਦੰਦ ਹੀ ਆ ਜੀ ਇਹਦਾ ਜੀ।
ਠੀਕ ਆ।
ਹਾਂਜੀ ਹਾਂਜੀ।
ਵੀ ਜਾਣੀ ਕਿ
ਝੋਲੀ ਝੋਲੀ ਬਹੁਤ ਆਈ, ਕੱਦ ਹੁਣੇ ਵੇਖੋ ਜੀ, ਕੱਦ ਕਾਠ ਜੀ, ਫਿਰ ਨਸਲ ਪਾਰਟੀ ਨਗੀਨਾ ਪ੍ਰਿੰਟ ਬਹੁਤ ਚੰਗਾ ਜੀ।
ਸਹੀ ਗੱਲ ਆ। ਲਓ ਬਈ, ਕੱਦ ਕਾਠ ਦੀ ਗੱਲ ਕਰੀਏ, ਚਮਕ ਦਮਕ ਬਹੁਤ ਆ, ਥੱਲੋਂ ਝੋਲੀ ਝਾਲੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ। ਮਾੜੀ ਵੇਖਾ ਦੇ, ਮਾੜੀ ਪੂਛ ਚੱਕ ਕੇ ਕੋਈ ਚੱਕਰ ਨਹੀਂ, ਉਹ ਨਹੀਂ ਕਹਿੰਦੇ।
ਵੇਖ ਸਕਦੇ ਦੇਖ ਸਕਦੇ ਆ, ਬਹੁਤ ਚੰਗੀ ਝੋਲੀ ਤਿਆਰ ਕੀਤੀ ਹੈ ਦੋਸਤੋ। ਹਜੇ ਮੂੰਹੋਂ ਖੀਰੀ ਆ, ਕੱਦ ਵੀ ਨੇ ਹਜੇ ਕਰ ਜਾਣਾ। ਬਾਕੀ ਫੇਸ ਚੈੱਕ ਕਰ ਸਕਦੇ ਆ ਤੇ ਵੇਲ ਵੂਲ ਸੋਹਣੀ ਆ ਦੋਸਤੋ। ਜੇ ਗੱਲ ਕਰੀਏ ਇਸ ਵਕਤ ਵੀ ਹਜੇ ਮੂੰਹੋਂ ਖੀਰੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲਓ ਵੀ, ਜਿਹੜਾ ਕੋਈ ਵੱਛੀ ਰੱਖਣ ਦਾ ਸ਼ੌਕੀਨ ਆ ਨਾ, ਕੋਈ ਇੱਕ ਅੱਧਾ ਫੀਡ ਦਾ ਇਹਨੂੰ ਗੱਟਾ ਪੈ ਗਿਆ ਤੇ ਇੰਨੇ 'ਚ ਹੀ ਇਹਨੇ ਹੀਟ ਕੱਢ ਆਉਣੀ ਆ ਤੇ ਗੱਭਣੇ ਹੋ ਜਾਣੀ ਹੈ ਕਰਮ ਵਾਲੀ।
ਤਿਆਰੀ ਚ ਆ ਜੀ, ਮਹੀਨੇ ਵੀ ਮਹੀਨੇ ਦੋ ਮਹੀਨੇ ਵੀਹ ਦਿਨਾਂ ਦੇ ਬਾਅਦ ਜਿਵੇਂ ਟੀਕਾ ਮਰਜ਼ੀ ਭਰਾ ਲਓ।
ਬਾਕੀ ਦੋਸਤੋ ਲਿੱਸੀ, ਸਹੀ ਗੱਲ ਆ, ਪੂਰੀ ਸੰਭਲੀ ਆ, ਕੋਈ ਲਿੱਸੀ ਲਾਮੀ ਨਹੀਂ।
ਸੰਭਲੀ ਵੈੜ ਆਈ, ਉਹ ਨਹੀਂ ਗੱਲ ਕੋਈ ਟੁੱਟੀ। ਪਿੱਠ ਪੁੜਾ ਵੇਖੋ ਜੀ ਕਿੱਡਾ ਸੋਹਣਾ ਜੀ।
ਵਜਨ ਆਪਦਾ ਤਕਰੀਬਨ ਪੂਰਾ ਹੀ ਕਰੀ ਖੜੀ ਆ, ਸੀਮਨ ਲੈਣ ਦੇ ਕਾਬਲ ਹੈਗੀ ਆ। ਬਾਕੀ ਸੋਹਣੀ ਆ ਦੋਸਤੋ, ਬਾਡੀ ਬਣਤਰ ਚੰਗਾ। ਇਹਦਾ ਰੇਟ ਆਪਾਂ ਗੋ ਬਾਈ ਗੋਪੀ ਤੋਂ ਪੁੱਛ ਲੈਂਦੇ ਆ। ਦੋ ਨਾਲ ਸੀ, ਦੋਵਾਂ ਦੀ ਪ੍ਰੋਪਰ ਜਾਣਕਾਰੀ ਲੈਤੀ ਆ। ਬਾਈ ਗੋਪੀ, ਇਹਦਾ ਰੇਟ ਕੀ ਕਰਾਂਗੇ?
ਇਹਦਾ ਵੀ ਬਾਈ ਫੋਨ ਤੇ ਕਰਾਂਗੇ ਆਪਾਂ ਜੀ।
ਇਹਦਾ ਰੇਟ ਫੋਨ ਤੇ।
ਹਾਂਜੀ ਹਾਂਜੀ, ਫੋਨ ਤੇ।
ਲਓ ਵੀ, ਇਹਦਾ ਰੇਟ ਫੋਨ ਤੇ ਹੋ ਜਾਣਾ। ਸੂਈ ਸਵਾਈ ਦਾ ਪਝੱਤਰ ਹਜ਼ਾਰ। ਦੁੱਧ ਤੁਸੀਂ ਦੋ ਚਾਰ ਦਿਨਾਂ ਤਾਈਂ ਬਾਈ ਕੋਲੋਂ ਚੋ ਕੇ ਜਾ ਸਕਦੇ ਆ ਵੀਹ ਲੀਟਰ। ਤੇ ਜਿਹਨੇ ਇਸ ਵਾਸਤੇ ਜਾਣੀ ਹੈ ਦੋਸਤੋ, ਸੂਈ ਸਵਾਈ ਹੈ, ਤੁਸੀਂ ਆਪਦੀ ਇੱਥੇ ਤਸੱਲੀ ਕਰ ਲੈਣੀ ਹੈ ਚੋ ਕੇ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ।
ਹੁਣ ਤਾਂ ਚਲੋ
ਇੱਥੇ ਆਓਗੇ ਤਾਂ ਤੁਹਾਡੇ ਪਸੰਦ ਜ਼ਰੂਰ ਆਊਗੀ ਦੋਸਤੋ। ਦੋਨੇ ਨਗ ਸਾਫ ਸੁਥਰੇ ਆ। ਬਾਈ ਗੋਪੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।